ਮੈਂ ਤਾਂ ਅੱਜ ਮੈਂ ਇੱਕ ਖਬਰ ਵੀ ਪੜ੍ਹੀ, ਕਿਸੇ ਮੇਰੇ ਵੀਰ ਨੇ ਲਾਇਆ ਵੀ ਇਹ ਸੇਵਾ ਨਹੀਂ ਮੇਵਾ ਹੈ। ਮੈਂ ਸਾਰੇ ਬੰਦਿਆਂ ਨੂੰ ਬੇਨਤੀ ਕਰਦਾ, ਆਪਣੇ ਲੀਡਰਾਂ ਨੂੰ, ਵੀ ਇਹ ਮੇਵਾ ਮੇਰੇ ਇਕੱਲੇ ਲਈ ਨਹੀਂ, ਤੁਹਾਡੇ ਸਾਰਿਆਂ ਲਈ ਹੈ। ਆਓ।
ਪੰਜਾਬ ਦੇ ਵਿੱਚ 117 ਵਿਧਾਨ ਸਭਾ ਹਲਕੇ ਹੈ। 117 ਵਿਧਾਨ ਸਭਾ ਹਲਕਿਆਂ ਦੇ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਪਰ ਸਾਡਾ ਹਲਕਾ ਖਰੜ ਦੀ ਬਾਂਹ ਫੜੀ ਸਰਦਾਰ ਰਣਜੀਤ ਸਿੰਘ ਗਿੱਲ ਨੇ।
ਤੁਸੀਂ ਵੀ ਮੇਵੇ ਦਾ ਲਾਹਾ ਲਓ, ਆਓ ਸਾਰੇ ਰਲ ਕੇ ਤੁਸੀਂ ਵੀ ਇੱਕ ਇੱਕ ਸੜਕ ਜਿਹੜੀ ਲਓ ਤੇ ਉਹਦੇ ਮੇਵਾ ਤੁਸੀਂ ਵੀ ਖੱਟੋ। ਹੁਣ 2027 'ਚ ਕਿਹੜੇ ਗਿੱਲ ਨੇ ਇਕੱਲੇ ਨੇ ਵੋਟਾਂ ਲੈਣੀਆਂ, ਸਾਰੀਆਂ ਪਾਰਟੀਆਂ ਨੇ ਲੈਣੀਆਂ। ਸੋ
ਬਹੁਤ ਰਾਹਤ ਹੈ। ਅਸੀਂ ਤਹਿ ਦਿਲ ਤੇ ਗਿੱਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਪਿੰਡ ਦੀ ਫਿਰਨੀ ਜਿਹੜੀ ਬਹੁਤ ਬੁਰਾ ਹਾਲ ਤਾ, ਹੁਣ ਉਹ ਠੀਕ ਹੈ, ਹੋ ਰਿਹਾ ਕੰਮ। ਬਹੁਤ ਅੱਛਾ ਕੰਮ ਹੈ ਗਿੱਲ ਸਾਹਿਬ ਦਾ, ਬਹੁਤ ਉਪਰਾਲਾ ਹੈ ਹਾਂ, ਇਹਦੇ ਧੰਨਵਾਦ ਹੈ ਪਿੰਡ ਵੱਲੋਂ।
ਜੀ।
ਲੋਕਾਂ ਦੇ ਪਿੰਡਾਂ 'ਚ ਪਈ ਹੈ, ਤੁਸੀਂ ਉਹਨਾਂ ਲੋਕਾਂ ਨੂੰ ਪੁੱਛੋ। ਜੇ ਉਹ ਕਹਿੰਦੇ ਨੇ ਫਿਰ ਅਸੀਂ ਸਮਝਾਂਗੇ ਵੀ ਨਹੀਂ, ਅਸੀਂ ਤਾਂ ਮਾੜਾ ਕੰਮ ਕਰ ਰਹੇ ਹਾਂ। ਜੇ ਉਹ ਲੋਕ ਕਹਿੰਦੇ ਨੇ ਵੀ ਅਸੀਂ ਬਹੁਤ ਖੁਸ਼ ਹਾਂ, ਸਾਡਾ ਤਾਂ ਇਹ ਆਉਣਾ ਜਾਣਾ ਸੌਖਾ ਹੋ ਗਿਆ, ਤਾਂ ਫਿਰ ਮੈਂ ਨਹੀਂ ਸਮਝਦਾ, ਫਿਰ ਜੋ ਕਹਿੰਦਾ ਕਹੀ ਜਾਵੇ ਜੀ, ਆਪਾਂ ਕਿਸੇ ਦਾ ਮੂੰਹ ਨਹੀਂ ਨਾ ਫੜ ਸਕਦੇ। ਦੇਖੋ, ਅਸੀਂ ਇਹ ਹਲਕੇ ਦੀਆਂ ਜਿਹੜੀਆਂ ਸੜਕਾਂ ਦੇ ਹਾਲਾਤ ਨੂੰ ਦੇਖਦੇ ਹੋਏ ਅਸੀਂ ਇਹ ਬੀੜਾ ਚੁੱਕਿਆ ਸੀ, ਜਿਹੜਾ ਕਿ ਅਸੀਂ ਚੰਦੋ ਪਿੰਡ ਤੇ ਸ਼ੁਰੂ ਕੀਤਾ ਸੀ ਤੇ ਲਗਾਤਾਰ ਉਸ ਦਿਨ ਤੋਂ ਤੁਸੀਂ ਵੀ ਸਾਡੇ ਨਾਲ ਹੀ ਹੈ, ਤੋਂ ਲਗਾਤਾਰ ਅਸੀਂ ਰੋਜ਼ ਕਿਸੇ ਨਾ ਕਿਸੇ ਪਿੰਡ ਦੀ ਸੜਕ ਜਿਹਦੀ ਹਾਲਤ ਜ਼ਿਆਦਾ ਖਸਤਾ ਹੈ, ਉਹਦਾ ਅਸੀਂ ਜਿਹੜਾ ਆਪਣੇ ਵੈਟ ਮਿਕਸ ਨਾਲ ਜਿਹੜੇ ਖੱਡੇ ਭਰਨ ਦਾ ਕੰਮ, ਉਹਨੂੰ ਮੋਟਰੇਬਲ ਕਰਨ ਦਾ ਕੰਮ ਜਿਹੜਾ ਅਸੀਂ ਲਗਾਤਾਰ ਜਿਹੜਾ ਕਰ ਰਹੇ ਹਾਂ, ਉਹਦੇ ਤਹਿਤ ਹੀ ਅੱਜ ਅਸੀਂ ਪਿੰਡ ਤਿਊੜ ਦੀ ਜਿਹੜੀ ਫਿਰਨੀ ਹੈ, ਜਿਹਦਾ ਹਾਲ ਬਹੁਤ ਜ਼ਿਆਦਾ ਖਰਾਬ ਹੈ, ਅੱਜ ਅਸੀਂ ਇਹ ਫਿਰਨੀ ਦਾ ਤੇ ਇੱਕ ਸੁਹਾਲੀ ਨੂੰ ਥੋੜ੍ਹਾ ਜਿਹਾ ਟੋਟਾ ਜਿਹੜਾ ਜਾਂਦਾ ਉਹਦਾ ਜ਼ਿਆਦਾ ਹਾਲ ਖਰਾਬ ਹੈ, ਸੋ ਉਹਦਾ ਅੱਜ ਅਸੀਂ ਇਹ ਜਿਹੜਾ ਵੈਟ ਮਿਕਸ ਔਰ ਮਸ਼ੀਨਰੀ ਲੈ ਕੇ ਪਹੁੰਚੇ ਹਾਂ ਤਾਂ ਕਿ ਇਹ ਜਿਹੜੀ ਸੜਕ ਹੈ ਇਹਨੂੰ ਮੋਟਰੇਬਲ ਕਰਕੇ ਲੋਕਾਂ ਦਾ ਆਉਣਾ ਜਾਣਾ, ਘਰੋਂ ਨਿਕਲਣਾ ਸੌਖਾ ਹੋ ਜਾਵੇ।
ਗਿੱਲ ਸਾਹਿਬ, ਕਿੱਥੇ ਕੁ ਸੜਕ ਬਣਾਈ ਜਾ ਰਹੀ ਹੈ ਜੇ ਗੱਲ ਕਰੀਏ?
ਹਾਂਜੀ,
ਕਿ ਕਿੰਨੀ ਕੁ ਸੜਕ ਬਣਾਈ ਜਾ ਰਹੀ ਹੈ?
ਇਹ ਤਾਂ ਇਹਦੀ ਫਿਰਨੀ ਹੈ ਜੀ, ਇਹ ਜਿਹੜੀ ਪਿੰਡ ਦੇ ਦੁਆਲੇ ਘੁੰਮਦੀ ਹੈ ਜੀ, ਉਹ ਹੈ ਜੀ ਇੱਕ ਸੁਹਾਲੀ ਨੂੰ ਹੈ ਜਿਹੜਾ ਉੱਥੇ ਥੋੜਾ ਟੋਟਾ ਜਿਹੜਾ ਖਰਾਬ, ਜਿੰਨਾ ਇਹਨਾਂ ਨੇ, ਅਸੀਂ ਤਾਂ ਇਹਨਾਂ ਨੂੰ ਕਹਿਤਾ ਵੀ ਜੋ ਤੁਸੀਂ ਕਰਾਉਣਾ ਕਰਾ ਲਓ, ਜਿੱਥੇ ਤੁਹਾਨੂੰ ਜ਼ਿਆਦਾ ਖਰਾਬ ਲੱਗਦਾ ਹੈ, ਜਿੱਥੇ ਤੁਹਾਨੂੰ ਦਿੱਕਤ ਆਉਂਦੀ ਹੈ, ਤੇ ਸਾਡੇ ਵੱਲ ਤਾਂ ਖੁੱਲੀ ਆਫਰ ਆ, ਸਾਰੇ ਪਿੰਡ ਵਾਸੀ ਖੜੇ ਨੇ ਵੀ ਤੁਸੀਂ ਜਿੰਨਾ ਕਰਾਉਣਾ ਕਰਾ ਲਓ।
ਇਸ ਤੋਂ ਬਾਅਦ ਹੋਰ ਕਿਹੜੇ ਪਿੰਡਾਂ ਦੇ ਵਿੱਚ ਜਿਹੜਾ ਤੁਹਾਡੇ ਵੱਲੋਂ ਕੰਮ?
ਜਿਵੇਂ ਜਿਵੇਂ ਸਾਡੇ ਨਾਲ ਸੰਪਰਕ ਲੋਕ ਕਰ ਰਹੇ ਨੇ ਜੀ, ਕਈ ਹਾਲਾਤ ਕਾਫੀ ਸੜਕਾਂ ਦੇ ਦੋ ਤਿੰਨ ਦੇ ਅਜੇ ਹੋਰ ਵੀ ਬਹੁਤ ਜ਼ਿਆਦਾ ਖਰਾਬ ਨੇ। ਸੋ ਅਸੀਂ ਜਿੱਥੇ ਜਿੱਥੇ ਜਿਵੇਂ ਜਿਵੇਂ ਸਾਨੂੰ ਮਟੀਰੀਅਲ ਮਿਲੀ ਜਾ ਰਿਹਾ ਤੇ ਅਸੀਂ ਉਸ ਹਿਸਾਬ ਨਾਲ ਹੀ ਅੱਗੇ ਜਿਹੜੀਆਂ ਸੜਕਾਂ ਰਹਿ ਗਈਆਂ ਉਹਨਾਂ ਦਾ ਵੀ ਅਸੀਂ ਜਿਹੜਾ ਉਹਨਾਂ ਨੂੰ ਠੀਕ ਕਰਾਵਾਂਗੇ।
ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਬਹੁਤ ਐਪਰੀਸ਼ੀਏਟ ਕਰਨ ਵਾਲਾ ਹੈ, ਕਿਉਂਕਿ ਕਿਸੇ ਨੇ ਵੀ ਇਹ ਕਦਮ ਨਹੀਂ ਚੱਕਿਆ, ਲੇਕਿਨ ਤੁਸੀਂ ਕਦਮ ਚੱਕਿਆ। ਲੋਕਾਂ ਦੀ ਜਿਹੜੀ ਸਮੱਸਿਆ ਉਹ ਤੁਸੀਂ ਸੁਣੀ ਹੈ। ਜੇਕਰ ਆਪਾਂ ਗੱਲ ਕਰੀਏ ਖਰੜ ਦੀਆਂ ਸੜਕਾਂ ਦੀ, ਤਾਂ ਉੱਥੇ ਵੀ ਬਹੁਤ ਮਾੜਾ ਹਾਲ ਹੈ। ਕਿ ਉਸ ਬਾਰੇ ਤੁਸੀਂ ਨੇ ਕੋਈ ਵਿਚਾਰ ਕੀਤਾ?
ਦੇਖੋ ਜੀ, ਉੱਥੇ ਇਹ ਸੜਕਾਂ ਦਾ ਤਾਂ ਥੋੜਾ ਜਿਹਾ ਫੰਡਸ ਦਾ ਨਹੀਂ ਪਤਾ ਵੀ ਜੇ ਟੈਂਡਰ ਹੋਏ ਜਾਂ ਨਹੀਂ ਹੋਏ, ਪਰ ਜਿਹੜੀ ਕਮੇਟੀ ਦੀ ਤੁਸੀਂ ਗੱਲ ਕਰਦੇ, ਉੱਥੇ ਪੈਸਾ ਪਿਆ। ਸਾਨੂੰ ਉਮੀਦ ਹੈ ਵੀ ਹੁਣ ਉਹ ਟੈਂਡਰ ਲਾ ਕੇ ਉਹ ਮੇਰਾ ਖਿਆਲ ਹੈ ਵੀ ਉੱਥੇ ਕਮੇਟੀ ਜਿਹੜਾ ਕੰਮ ਸ਼ੁਰੂ ਕਰਾਊਗੀ। ਮੇਰਾ ਖਿਆਲ ਪਿੱਛੇ ਇੱਕ ਸੜਕ ਦਾ ਹੋਇਆ ਵੀ ਹੈ। ਸੋ ਅਸੀਂ ਇਹ ਹੈ ਵੀ ਅਸੀਂ ਤਾਂ ਉੱਥੇ ਕਮੇਟੀ ਨੂੰ ਇਹ ਬੇਨਤੀ ਕਰਦੇ ਵੀ ਕਿਉਂਕਿ ਉਹਨਾਂ ਕੋਲ ਫੰਡ ਪਏ ਨੇ ਜੀ। ਇੱਕ ਪ੍ਰਾਈਵੇਟ ਬੰਦਾ ਦੇਖੋ ਹੁਣ ਸਾਰਾ ਤਾਂ ਨਹੀਂ ਕਰ ਸਕਦਾ, ਪਰ ਅਸੀਂ ਤਾਂ ਜਿੱਥੇ ਜ਼ਿਆਦਾ ਦਿੱਕਤ ਹੈ ਉਹ ਮਸਲਾ ਹੱਲ ਕਰ ਰਹੇ ਹਾਂ। ਪੈਚ ਵਰਕ ਕਰਕੇ ਉਹਨੂੰ ਜਿਹੜਾ ਆਪਣਾ ਲੋਕਾਂ ਦਾ ਆਉਣਾ ਜਾਣਾ ਸੌਖਾ ਕਰ ਰਹੇ ਹਾਂ। ਸੋ ਮੇਰਾ ਖਿਆਲ ਹੈ ਵੀ ਉੱਥੇ ਤਾਂ ਫੰਡ ਸੀ ਬਹੁਤ ਪਿਆ ਖਰੜ ਦੇ ਵਿੱਚ ਤਾਂ, ਤੇ ਆਉਣ ਵਾਲੇ ਦਿਨਾਂ 'ਚ ਉਮੀਦ ਹੈ ਵੀ ਉਹ ਟੈਂਡਰ ਲਾ ਕੇ ਉਹਨੂੰ ਜਿਹੜਾ ਸ਼ੁਰੂ ਕਰਾ ਦੇਣਗੇ।
ਗਿੱਲ ਸਾਹਿਬ, ਹੁਣ ਤੱਕ ਕਿੰਨੇ ਪਿੰਡਾਂ 'ਚ ਕਰ ਚੁੱਕੇ ਸਰ?
ਤਾਂ ਲਗਾਤਾਰ ਹੀ ਹੈ ਜੀ, ਚੰਦੋਂ ਤੇ ਸ਼ੁਰੂ ਕੀਤਾ ਸੀ ਜੀ, ਫਿਰ ਦੇਖੋ ਖਿਜਰਾਬਾਦ ਤੋਂ ਆਪਣੇ ਲਵਾਨਗੜ੍ਹ, ਠਾਣਾ, ਮੁੱਲਾਂਪੁਰ, ਸਿਆਲਵਾ, ਪਲਹੇੜੀ, ਰੁੜਕੀ, ਆਪਣੇ
ਘਟੌਰੀ ਸਵਾਲ ਘਟਾ।
ਘਟੌਰ, ਮਤਲਬ ਬਹੁਤ ਨੇ, ਹੁਣ ਮੈਂ ਇੰਨੇ ਯਾਦ ਨਹੀਂ ਉਹਨੇ, ਬਹੁਤ ਲਗਾਤਾਰ ਲੱਗੇ ਹੋਏ ਜੀ। ਰਡਿਆਲਾ ਹੈ, ਭਜੌਲੀ ਹੈ, ਮਤਲਬ ਲਗਾਤਾਰ ਮੰਦੋ ਸੰਗਤੀਆਂ, ਬੜੌਦੀ ਹੈ, ਨੱਗਲ ਹੈ, ਮਤਲਬ ਲਗਾਤਾਰ ਲੱਗੇ ਹੋਏ ਆ ਜੀ।
ਅਕਸਰ ਵਿਰੋਧੀ ਕਹਿੰਦੇ ਨੇ ਵੀ ਜੇਬ ਖਰਚ ਤੋਂ ਗਿੱਲ ਸਾਹਿਬ ਲਾ ਤਾਂ ਰਹੇ ਨੇ ਪੈਸਾ, ਪਰ ਕਹਿੰਦੇ ਜੀ ਵੋਟਾਂ ਦੀ ਸਿਆਸਤ ਹੋ ਰਹੀ ਹੈ।
ਨਹੀਂ ਨਹੀਂ।
ਦੇਖੋ ਗੱਲ ਇਹ ਹੈ, ਮੈਂ ਤਾਂ ਅੱਜ ਮੈਂ ਇੱਕ ਖਬਰ ਵੀ ਪੜ੍ਹੀ, ਕਿਸੇ ਮੇਰੇ ਵੀਰ ਨੇ ਲਾਇਆ ਵੀ ਇਹ ਸੇਵਾ ਨਹੀਂ ਮੇਵਾ ਹੈ। ਮੈਂ ਸਾਰੇ ਬੰਦਿਆਂ ਨੂੰ ਬੇਨਤੀ ਕਰਦਾ, ਆਪਣੇ ਲੀਡਰਾਂ ਨੂੰ, ਵੀ ਇਹ ਮੇਵਾ ਮੇਰੇ ਇਕੱਲੇ ਲਈ ਨਹੀਂ, ਤੁਹਾਡੇ ਸਾਰਿਆਂ ਲਈ ਹੈ। ਆਓ ਤੁਸੀਂ ਵੀ ਮੇਵੇ ਦਾ ਲਾਹਾ ਲਓ, ਆਓ ਸਾਰੇ ਰਲ ਕੇ ਤੁਸੀਂ ਵੀ ਇੱਕ ਇੱਕ ਸੜਕ ਜਿਹੜੀ ਲਓ ਤੇ ਉਹਦੇ ਮੇਵਾ ਤੁਸੀਂ ਵੀ ਖੱਟੋ। ਹੁਣ 2027 'ਚ ਕਿਹੜੇ ਗਿੱਲ ਨੇ ਇਕੱਲੇ ਨੇ ਵੋਟਾਂ ਲੈਣੀਆਂ, ਸਾਰੀਆਂ ਪਾਰਟੀਆਂ ਨੇ ਲੈਣੀਆਂ। ਸੋ ਆਓ ਉਹ ਜਿਹੜਾ ਮੇਵੇ ਜਿਹੜੇ ਸੇਵਾ ਦੀ ਜਗ੍ਹਾ ਤੁਸੀਂ ਕਹਿੰਦੇ ਮੇਵਾ, ਤੁਸੀਂ ਵੀ ਫਾਇਦਾ ਲਓ। ਮੈਂ ਤਾਂ ਬੇਨਤੀ ਕਰਦਾ ਵੀ ਤੁਸੀਂ ਵੀ ਆਓ ਤੇ ਤੁਸੀਂ ਵੀ ਲਾਹਾ ਲਓ ਉਸ ਮੇਵੇ ਦਾ।
ਤੁਸੀਂ ਲਗਾਤਾਰ ਕਹਿ ਰਹੇ ਹੋ, ਪਰ ਹਾਲੇ ਤੱਕ ਗੁਰਪ੍ਰਤਾਪ ਸਿੰਘ ਪਟਿਆਲਾ ਤੋਂ ਇਲਾਵਾ ਕੋਈ ਲੀਡਰ ਇਸ ਤਰ੍ਹਾਂ ਨਹੀਂ ਆਇਆ ਮੈਦਾਨ ਦੇ ਵਿੱਚ ਜਿਹਦੇ ਵੱਲੋਂ ਅਜਿਹੀ ਸੇਵਾ ਕੀਤੀ ਜਾਵੇ।
ਨਹੀਂ ਦੇਖੋ, ਅਸੀਂ ਤਾਂ ਇਹ ਕਹਿੰਦੇ ਵੀ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਅਸੀਂ ਨਹੀਂ ਇੰਨਾ ਕਰ, ਮਤਲਬ ਇੰਨਾ ਇੱਕ ਪ੍ਰਾਈਵੇਟ ਤੌਰ ਤੇ ਅਸੀਂ ਨਹੀਂ ਕਰ ਸਕਦੇ। ਸੋ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਫਿਰ ਇਹੀ ਬੇਨਤੀ ਕਰਦੇ ਵੀ ਆ ਜਾਓ, ਜਿੰਨੀਆਂ ਸੜਕਾਂ ਰਹਿ ਗਈਆਂ ਆਪਾਂ ਇੱਕ ਇੱਕ, ਹੁਣ ਤਾਂ ਰਹਿ ਵੀ ਘੱਟ ਗਈਆਂ, ਜ਼ਿਆਦਾਤਰ ਅਸੀਂ ਕਰਤਾ, ਵੀ ਜਿਹੜੀਆਂ ਰਹਿ ਗਈਆਂ ਆਓ ਆਪਾਂ ਰਲ ਮਿਲ ਕੇ ਉਹਨੂੰ ਸਾਰੇ ਇਕੱਠੇ ਹੋ ਕੇ ਆਪਾਂ ਉਹਦਾ ਆਪਣਾ ਲੋਕਾਂ ਦਾ ਜਿਹੜਾ 27 ਜ਼ਿਆਦਾ ਆਊਗੀ ਦੇਖੀ ਜਾਊ। ਦੇਖੋ 27 ਦਾ ਜੇ 1.5 ਸਾਲ ਪਿਆ, ਖਬਰੇ ਕੀ ਹੋਣਾ ਕੀ ਨਹੀਂ ਹੋਣਾ। ਤੇ ਅਸੀਂ ਤਾਂ ਕਹਿੰਦੇ ਅੱਜ ਜਿਹੜੀ ਲੋਕਾਂ ਦੀ ਔਖਿਆਈ ਹੈ, ਜੇ ਆਪਾਂ ਲੋਕਾਂ ਦੇ ਸੇਵਾਦਾਰ ਸਮਝਦੇ ਵੀ ਅਸੀਂ ਲੋਕਾਂ ਦੀ ਵੀ ਇਹ ਸਿਆਸਤਿਕ ਅਸੀਂ ਸੇਵਾ ਭਾਵਨਾ ਨਾਲ ਕਰਦੇ ਹਾਂ, ਤਾਂ ਆਓ ਰਲ ਕੇ ਆਪਾਂ ਇਕੱਠੇ ਬੈਠ ਕੇ ਸੜਕਾਂ ਵੰਡ ਲੈਂਦੇ ਤੇ ਉਹ ਇੱਕ ਇੱਕ ਸੜਕ ਲੈ ਕੇ ਸਭ ਦਾ ਕੰਮ ਕਰਾਈਏ।
ਵਿਰੋਧੀ ਤਾਂ ਕਹਿੰਦੇ ਜੀ ਕੋਈ ਫਾਇਦਾ ਨਹੀਂ ਹੈ ਜੀ, ਇਹਦੇ ਨਾਲ ਚਿੱਕੜ ਹੋ ਜਾਣਾ ਜੀ, ਰੋਡ ਨਿਕਲ ਜਾਂਦੇ ਆ, ਇਹ ਤਾਂ ਸਿਰਫ ਇੱਕ ਸਿਆਸੀ ਸਟੰਟ ਹੈ ਜੀ।
ਦੇਖੋ, ਗੱਲ ਇਹ ਹੈ ਵੀ ਜਿੱਥੇ ਜਿੱਥੇ ਪਾਈ ਹੈ ਇਹ ਵਾਈਟ, ਇਹ ਮੈਂ ਨਹੀਂ ਕਹਿ ਸਕਦਾ, ਉਹਨਾਂ ਦਾ ਜਵਾਬ ਮੈਂ ਨਹੀਂ ਦੇ ਸਕਦਾ। ਇਹ ਜਵਾਬ ਹਰ ਇੱਕ ਬੰਦੇ ਦੀ ਆਪਣੀ ਸੋਚ ਹੁੰਦੀ, ਆਪਣੇ ਖਿਆਲ ਹੁੰਦੇ ਨੇ, ਪਰ ਜਿਹੜੇ ਲੋਕਾਂ ਦੇ ਪਿੰਡਾਂ 'ਚ ਪਈ ਹੈ, ਤੁਸੀਂ ਉਹਨਾਂ ਲੋਕਾਂ ਨੂੰ ਪੁੱਛੋ। ਜੇ ਉਹ ਕਹਿੰਦੇ ਨੇ ਫਿਰ ਅਸੀਂ ਸਮਝਾਂਗੇ ਵੀ ਨਹੀਂ, ਅਸੀਂ ਤਾਂ ਮਾੜਾ ਕੰਮ ਕਰ ਰਹੇ ਹਾਂ। ਜੇ ਉਹ ਲੋਕ ਕਹਿੰਦੇ ਨੇ ਵੀ ਅਸੀਂ ਬਹੁਤ ਖੁਸ਼ ਹਾਂ, ਸਾਡਾ ਤਾਂ ਇਹ ਆਉਣਾ ਜਾਣਾ ਸੌਖਾ ਹੋ ਗਿਆ, ਤਾਂ ਫਿਰ ਮੈਂ ਨਹੀਂ ਸਮਝਦਾ। ਫਿਰ ਜੋ ਕਹਿੰਦਾ ਕੋਈ ਕਹੀ ਜਾਵੇ ਜੀ, ਆਪਾਂ ਕਿਸੇ ਦਾ ਮੂੰਹ ਨਹੀਂ ਨਾ ਫੜ।
ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰਨੀ ਚਾਹੀਦੀ, ਲੋਕਾਂ ਦੇ ਵਿੱਚ ਖੜ ਕੇ ਕਹਿ ਦੇਣਾ ਚਾਹੀਦਾ ਜੀ।
ਕਿਵੇਂ ਜੀ?
ਵੀ ਇਹ ਠੀਕ ਨਹੀਂ ਬਣੀ, ਲੋਕ ਵੀ ਜਵਾਬ ਦੇ ਦੇਣਗੇ ਵੀ ਠੀਕ।
ਨਹੀਂ, ਮੈਂ ਤਾਂ ਕਹਿੰਦਾ ਆਪ ਜੀ ਤੁਸੀਂ ਲੋਕਾਂ 'ਚ ਜਾਓ ਨਾ ਜਿੱਥੇ ਬਣੀਆਂ ਨੇ। ਮੈਂ ਤਾਂ ਤੁਹਾਨੂੰ ਵੀ ਕਹਿੰਦਾ ਵੀ ਜਿੱਥੇ ਬਣੀਆਂ ਨੇ ਉਹ ਲੋਕਾਂ ਤੇ ਤੁਸੀਂ ਮੀਡੀਆ ਹੀ ਪੁੱਛ ਲਵੇ ਜੀ ਵੀ ਤੁਹਾਨੂੰ ਇਹ ਮਤਲਬ ਤੁਹਾਡਾ ਚਿੱਕੜ ਹੋ ਗਿਆ ਕਿ ਤੁਹਾਡਾ ਰਸਤਾ ਸਾਫ਼ ਹੋ ਗਿਆ, ਤਾਂ ਉਹੀ ਲੋਕ ਦੱਸ ਦੇਣ।
ਬਹੁਤ ਰਾਹਤ ਹੈ। ਅਸੀਂ ਤਹਿ ਦਿਲ ਤੇ ਗਿੱਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਪਿੰਡ ਦੀ ਫਿਰਨੀ ਜਿਹੜੀ ਬਹੁਤ ਬੁਰਾ ਹਾਲ ਤਾ, ਹੁਣ ਉਹ ਠੀਕ ਹੈ, ਹੋ ਰਿਹਾ ਕੰਮ, ਬਹੁਤ ਅੱਛਾ ਕੰਮ ਹੈ। ਗਿੱਲ ਸਾਹਿਬ ਦਾ ਬਹੁਤ ਉਪਰਾਲਾ ਹੈ ਹਾਂ, ਇਹਦੇ ਧੰਨਵਾਦ ਹੈ ਪਿੰਡ ਵੱਲੋਂ।
ਜੀ।
ਨਹੀਂ, ਅਸੀਂ ਤਾਂ ਕਰਵਾ ਰਹੇ ਹਾਂ, ਆਪਣਾ ਕੰਮ ਕਰ ਰਹੇ ਹਾਂ, ਗਿੱਲ ਸਾਹਿਬ ਨਾਲ ਕਰ ਰਹੇ ਹਾਂ ਜਿੱਦਾਂ ਠੀਕ ਹੈ। ਹਾਂ, ਮੈਡਮ ਆਈ ਹੋ ਨਹੀਂ ਹੈ ਮੁੜ ਕੇ।
ਇਹਨਾਂ ਦੇ
ਬਹੁਤ ਬੜਾ ਇਹਨਾਂ ਦਾ ਮਾਣ ਹੈ, ਇਹ ਜਿਹੜਾ ਕੰਮ ਕਰ ਰਹੇ ਹੈ ਬਹੁਤ ਅੱਛਾ ਕਰ ਰਹੇ ਹੈ। ਹੈ ਨਾ, ਸਾਨੂੰ ਬਹੁਤ ਮਾਣ ਹੈ ਵੀ ਸਾਡੇ ਪਿੰਡ ਦਾ ਕੰਮ ਵਧੀਆ ਹੋ ਰਿਹਾ। ਹਾਂ।
ਠੀਕ ਹੈ। ਤਿਉੜ ਦੇ ਨਿਵਾਸੀ ਹੋ?
ਹਾਂਜੀ।
ਕਿਵੇਂ ਦੇਖਦੇ ਹੋ, ਸੜਕ ਬਣਨ ਜਾ ਰਹੀ ਹੈ, ਕਹਿੰਦੇ ਜੀ ਪੂਰੀ ਫਿਰਨੀ ਬਣ ਜੂਗੀ, ਤਿਆਰ ਹੋ ਜੂਗੀ।
ਸੜਕ ਬਣਦੀ ਹੈ, ਬਹੁਤ ਵਧੀਆ ਚੀਜ਼ ਹੈ ਜੀ ਇਹ। ਹਾਂ ਵੀ ਲੋਕਾਂ ਨੂੰ ਤਾਂ ਬੜੀ ਦਿੱਕਤ ਹੈ, ਆਣੇ ਜਾਣੇ ਦੀ ਬਹੁਤ ਦਿੱਕਤ ਹੈ।
ਜੀ।
ਮੈਂ ਤਾਂ ਇਹ ਵੀ ਕਹੂੰਗਾ ਇੱਕ ਬੱਸ ਵੀ ਲਵਾ ਦਿਓ ਇੱਥੇ ਨੂੰ। ਕਨੈਕਟੀਵਿਟੀ ਬਿਲਕੁਲ ਖਤਮ, ਐਡਾ ਬੜਾ ਪਿੰਡ ਹੈ, ਨਾ ਚੰਡੀਗੜ੍ਹ ਨੂੰ ਕਨੈਕਟੀਵਿਟੀ ਹੈ, ਨਾ ਖਰੜ ਨੂੰ, ਨਾ ਕੁਰਾਲੀ ਨੂੰ, ਕਿਤੇ ਵੀ ਕੋਈ ਕਨੈਕਟੀਵਿਟੀ ਹੈ ਨਹੀਂ ਇੱਥੇ।
ਬੱਸਾਂ ਪਹਿਲੇ ਤੋਂ ਹੀ ਬੰਦ ਕਿ ਹੁਣ ਤੋਂ ਬੰਦ ਹੋਈਆਂ?
ਇਹ ਕਰੋਨਾ ਤੋਂ ਹੀ ਬੰਦ ਹੈ, ਜਦੋਂ ਕਰੋਨਾ ਹੋਇਆ ਉਦੋਂ ਹੀ ਬੰਦ ਹੈ।
ਉਹ ਤੋਂ ਬਾਅਦ ਚੱਲੀਆਂ ਨਹੀਂ ਮੁੜ ਕੇ?
ਨਾ ਜੀ ਨਾ, ਬਿਲਕੁਲ ਨਹੀਂ ਚੱਲੀ ਹੈ।
ਠੀਕ ਹੈ।
ਹਾਂ ਜੀ। ਉਹ ਲੋਕਾਂ ਨੇ ਤਾਂ ਕਿਹਾ ਵੀ ਹੈ ਕੋਈ ਸੜਕ ਦੇ ਮਤਲਬ ਸਭ ਤੋਂ ਪਹਿਲਾਂ ਤਾਂ ਸੜਕ ਬਣਨੀ ਚਾਹੀਦੀ, ਉਹਦੇ ਬਾਅਦ ਇਹ ਬੱਸਾਂ ਵਾਲਾ ਵੀ ਹਾਂ ਕਰੂਗਾ। ਹਾਂਜੀ।
ਲੈ ਸੜਕ।
ਅੱਜ ਸਾਡੇ ਪਿੰਡ ਦੇ ਵਿੱਚ ਗਿੱਲ ਸਾਹਿਬ ਨੇ ਆ ਕੇ ਜੋ ਸ਼ੁਰੂਆਤ ਕੰਮ ਦੀ ਸ਼ੁਰੂਆਤ ਕੀਤੀ ਹੈ ਬਹੁਤ ਨੇਕ ਕੰਮ ਕੀਤਾ।
ਜੀ,
ਦੇਖੋ, ਪੰਜਾਬ ਦੇ ਵਿੱਚ 117 ਵਿਧਾਨ ਸਭਾ ਹਲਕੇ ਆ। 117 ਵਿਧਾਨ ਸਭਾ ਹਲਕਿਆਂ ਦੇ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਪਰ ਸਾਡਾ ਹਲਕਾ ਖਰੜ ਦੀ ਬਾਂਹ ਫੜੀ ਸਰਦਾਰ ਰਣਜੀਤ ਸਿੰਘ ਗਿੱਲ ਨੇ, ਜਿਹੜੇ ਬੀਜੇਪੀ ਦੇ ਆਗੂ ਹੈ, ਦੋ ਕਿੰਨੀ ਮਿਹਨਤ ਕਰ ਰਹੇ ਹੈ। ਪਿਛਲੇ 15-16 ਦਿਨ ਤੋਂ ਸਵੇਰ ਤੋਂ ਘਰ ਤੋਂ ਨਿਕਲ ਜਾਂਦੇ, ਹਲਕੇ ਦੀਆਂ ਸੜਕਾਂ ਹੀ ਬਣਾ ਰਹੇ ਹੈ, ਪੱਲਿਓਂ ਬਣਾ ਰਹੇ ਹਾਂ ਜੀ।
ਮੌਜੂਦਾ ਸਰਕਾਰ ਤਾਂ ਕਹਿੰਦੀ ਸੀ ਵੀ ਰੰਗਲਾ ਪੰਜਾਬ ਬਣਾਵਾਂਗੇ ਅਸੀਂ, ਸਾਨੂੰ ਵੋਟ ਪਾ ਕੇ ਜਿਤਾਓ, ਇੱਕ ਨਵਾਂ ਫਤਵਾ ਦਿਓ, ਤੁਹਾਨੂੰ ਇਹੋ ਜਿਹਾ ਪੰਜਾਬ ਬਣਾ ਕੇ ਦਿਖਾਵਾਂਗੇ ਵੀ ਜਿਹੜਾ ਪਿਛਲੇ 70 ਸਾਲਾਂ ਤੋਂ ਲੋਕਾਂ ਸਰਕਾਰਾਂ ਨੇ ਖਾਧਾ ਹੀ ਹੈ, ਤੁਹਾਨੂੰ ਲੁੱਟਿਆ ਹੀ ਹੈ, ਵੀ ਤੁਹਾਡੀ ਪੰਜਾਬ ਦੀ ਕੋਈ ਤਰੱਕੀ ਨਹੀਂ ਹੋਈ ਹੈਗੀ।
ਮੌਜੂਦਾ ਸਰਕਾਰ ਪਹਿਲਾਂ ਬਲੇਮ ਲਾਉਂਦੀ ਸੀ ਕਾਂਗਰਸ ਅਕਾਲੀਆਂ ਦੇ ਤੇ ਵੀ 70 ਸਾਲ ਦੇ ਵਿੱਚ 3 ਲੱਖ ਕਰੋੜ ਕਰਜ਼ਾ ਚੜ੍ਹਾ ਤਿਆ, ਪਰ ਇਹਨਾਂ ਨੇ ਤਾਂ 3.5 ਸਾਲ ਵਿੱਚ 1 ਲੱਖ ਕਰੋੜ ਚੜ੍ਹਾ ਤਿਆ। ਹਲੇ 1.5 ਸਾਲ ਬਾਕੀ ਪਿਆ, ਸ਼ਾਇਦ 1-2 ਕਰੋੜ ਰੁਪਇਆ ਹੋਰ ਚੜ੍ਹਾ ਜੂਗੇ ਜੀ, 1-2 ਹਜ਼ਾਰ ਕਰੋੜ ਰੁਪਇਆ ਜੀ। ਇਹਨਾਂ ਨੇ ਤਾਂ ਰੰਗਲਾ ਪੰਜਾਬ ਕਿਆ ਬਣਾਉਣਾ ਜੀ।
ਲੋਕ ਤਾਂ ਕਹਿੰਦੇ ਆ ਇਹ ਵੀ ਸਿਆਸਤ ਕਰ ਰਹੇ ਆ, ਬੀਜੇਪੀ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਤਾਂ ਦਿੱਤਾ ਜਾ ਰਿਹਾ, ਇਸ ਕਰਕੇ ਆਪਣਾ ਰਾਹ ਬਣਾ ਰਹੇ ਆ ਇਹ।
ਨਹੀਂ, ਬੀਜੇਪੀ ਨੂੰ ਮਤਲਬ ਸਿਆਸਤ ਇਹਦਾ ਕਿਆ, ਜੇ ਕੋਈ ਸੇਵਾ ਕਰ ਰਿਹਾ ਉਹ ਸਿਆਸਤ ਹੋ ਗਈ।
ਕਿਉਂਕਿ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਉਸ ਤੋਂ ਬਾਅਦ ਬੀਜੇਪੀ ਦਾ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਵਿਰੋਧ ਹੁੰਦਾ, ਕਹਿੰਦੇ ਵੋਟਾਂ ਦੇ ਜ਼ਰੀਏ ਹੁਣ ਪਿੰਡਾਂ ਦੇ ਵਿੱਚ ਵੜਿਆ ਜਾ ਰਿਹਾ।
ਦੇਖੋ, ਬੀਜੇਪੀ ਦਾ ਵਿਰੋਧ ਸਾਰਿਆਂ ਨੇ ਕਰਿਆ, ਅਸੀਂ ਵੀ ਕੀਤਾ ਸੀ, ਅਸੀਂ ਵੀ ਕਿਸਾਨ ਆਗੂ ਆ, ਅਸੀਂ ਵੀ ਦਿੱਲੀ ਗਏ ਆ। ਮਤਲਬ ਇਹਦਾ ਮਤਲਬ ਥੋੜਾ ਵੀ ਹੁਣ ਜੇ ਕੋਈ ਹਲਕੇ ਦਾ ਵਿਕਾਸ ਕਰ ਰਿਹਾ ਏ ਵੀ ਉਹ ਰਾਜਨੀਤੀ ਕਰ ਰਿਹਾ, ਉਹ ਸੇਵਾ ਕਰ ਰਹੇ ਆ। ਵੋਟਾਂ ਤਾਂ ਲੋਕਾਂ ਨੇ ਆਪਣੀ ਮਰਜ਼ੀ ਨਾਲ ਪਾਣੀਆਂ। ਹੁਣ ਜਿਹੜਾ ਬੰਦਾ ਸੇਵਾ ਕਰੂੰਗਾ ਤਾਂ ਲੋਕ ਉਹਦੀ ਮਦਦ ਕਰੂੰਗੇ।
ਯਾਦ ਵੀ ਰੱਖੂਗੇ, ਕਿਉਂਕਿ 1.5 ਸਾਲ ਦਾ ਸਮਾਂ ਹੈ ਜੀ ਹਾਲ। ਲੋਕ ਤਾਂ ਕਹਿੰਦੇ ਹਰ ਕੋਈ ਤਾਜ਼ਾ ਲਿਪਿਆ ਦੇਖਦਾ, ਰਾਤ ਦਾ ਖਾਧਾ ਸਵੇਰੇ ਭੁੱਲ ਜਾਂਦਾ ਜੀ।
ਗਿੱਲ ਸਾਹਿਬ ਨੂੰ 9 ਸਾਲ ਹੋ ਗਏ ਸਾਡੇ ਹਲਕੇ ਦੇ ਵਿੱਚ ਸੇਵਾ ਕਰਦਿਆਂ ਨੂੰ 9 ਸਾਲ।
ਜੀ।
ਮਤਲਬ ਜਿੰਨੀ ਹਨੇਰੀ ਪਿਛਲੀ ਵਾਰੀ ਆਈ ਸੀ ਨਾ, ਮਤਲਬ ਕੋਈ ਹੋਰ ਮਾੜਾ ਉਮੀਦਵਾਰ ਹੁੰਦਾ ਬੁਰੀ ਤਰ੍ਹਾਂ ਹਾਰਦਾ। ਗਿੱਲ ਸਾਹਿਬ ਪੰਜਾਬ ਦੇ ਵਿੱਚ ਚੌਥੇ ਨੰਬਰ ਤੇ ਆਏ ਤੇ ਵੋਟਾਂ ਦੇ ਹਿਸਾਬ ਨਾਲ 117 ਵਿਧਾਨ ਸਭਾ ਚ।
ਹੁਣ ਰਾਹਤ ਮਿਲੂਗੀ ਇਸ ਤੇ ਬਜਰੀ ਦੇ ਪੈਣ ਨਾਲ ਜੀ?
ਹਾਂ, ਰੱਬ ਦੇਖੋ ਜੀ, ਪੂਰਾ ਸੁਰਗ ਬਣ ਜਾਣਾ ਜਦੋਂ ਮਿੱਟੀ ਆਪਣਾ ਪਾਣੀ ਨਹੀਂ ਹੋਣਾ, ਟੋਏ ਬੰਦ ਹੋਏ ਨੇ ਤਾਂ ਲੋਕਾਂ ਦਾ ਰਾਹਤ ਮਿਲਣੀ ਮਿਲਣੀ ਹੈ। ਲੋਕਾਂ ਨੇ ਤਾਂ ਅਸੀਸਾਂ ਦੇਣੀਆਂ ਗਿੱਲ ਸਾਹਿਬ ਨੂੰ, ਉਹ ਕੋਈ ਰੋਕ ਨਹੀਂ ਸਕਦਾ। ਅੱਜ ਵੀ ਦੇਖੋ ਕਿੰਨਾ ਇਕੱਠ ਹੈ ਪਿੰਡ ਦਾ, ਕਿੰਨਾ ਇਕੱਠ ਹੈ। ਜੇ ਕੰਮ ਕਰਿਆ ਤਾਂ ਹੀ ਮੁੱਲ ਪੈਂਦਾ। ਗਿੱਲ ਸਾਹਿਬ ਵਰਗਾ ਹਲਕੇ ਦਾ ਇੰਚਾਰਜ ਕੋਈ ਨਾ ਲੱਗਣਾ ਨਾ ਲੱਗਿਆ ਹਾਲ ਤੱਕ। ਜਿੰਨੀ ਸੇਵਾ ਗਿੱਲ ਸਾਹਿਬ ਕਰ ਰਹੇ ਆ, ਉਨਾ ਪੰਜਾਬ ਦੇ ਵਿੱਚ ਕੋਈ ਵੀ ਹਲਕਾ ਇੰਚਾਰਜ ਨਹੀਂ ਕਰਦਾ ਜੀ।